ਹੈਗੀ ਆ bajinder singh pastor, Punjab ਦੇ ਵਿੱਚ ਪਖੰਡਵਾਦ ਬਹੁਤ ਵੱਡੇ ਲੈਵਲ ਤੇ, ਡੇਰਾਵਾਦ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ ਹੈਗਾ, ਜਿਹਦੇ ਉੱਤੇ ਕੋਈ ਵੀ ਅਵੇਅਰਨੈਸ ਜਾਂ ਗਵਰਨਮੈਂਟ ਵੱਲੋਂ ਕੋਈ ਵੀ ਐਕਸ਼ਨ ਨਹੀਂ ਹੈਗਾ। ਸਟੇਜਾਂ ਦੇ ਉੱਤੇ ਮੁਰਦੇ ਜਿਉਂਦੇ ਕਰਕੇ ਦਿਖਾਏ ਜਾ ਰਹੇ ਨੇ ਪੰਜਾਬ ਦੇ ਵਿੱਚ, ਲੰਗੜਿਆਂ ਨੂੰ ਤੁਰਦੇ ਦਿਖਾਇਆ ਜਾ ਰਿਹਾ, ਗੂੰਗਿਆਂ ਨੂੰ ਬੋਲਦੇ ਹੋਏ ਦਿਖਾਇਆ ਜਾ ਰਿਹਾ। ਜਾਦੂ ਟੋਣਾ ਬੜੇ ਵੱਡੇ ਲੈਵਲ ਤੇ ਪ੍ਰਮੋਟ ਕੀਤਾ ਜਾਂਦਾ ਹੈ ਔਰ ਭੋਲੇ ਭਾਲੇ ਗਰੀਬ ਤੇ ਜਿਹੜੇ ਸਤਾਏ ਹੋਏ ਲੋਕ ਨੇ ਦੁੱਖਾਂ ਤੇ ਦਰਦਾਂ ਦੇ, ਉਹਨਾਂ ਨੂੰ ਲਾਲਚ ਦੇ ਕੇ ਔਰ ਜਾਦੂ ਟੋਣੇ ਦੇ ਕਰਤੱਵ ਦਿਖਾ ਕੇ ਸਟੇਜਾਂ ਦੇ ਉੱਤੇ ਕਨਵਰਜਨ ਦਾ ਇੱਕ ਬਹੁਤ ਵੱਡਾ ਰੈਕੇਟ ਚੱਲ ਰਿਹਾ ਪੰਜਾਬ ਦੇ ਅੰਦਰ। ਸਾਊਥ ਦੇ ਵਿੱਚ ਇਹ ਪਹਿਲਾਂ ਪਿਛਲੇ ਸਾਲਾਂ ਦੇ ਵਿੱਚ ਸਾਊਥ ਦੇ ਵਿੱਚ ਚੱਲਿਆ ਕਰਦਾ ਸੀ, ਪਰ ਹੁਣ ਇਹ ਪੰਜਾਬ ਦੇ ਵਿੱਚ ਆ ਚੁੱਕਿਆ। ਪਿਛਲੇ ਦਿਨਾਂ ਦੇ ਵਿੱਚ ਇੱਕ ਬੀਬੀ ਨੇ ਪ੍ਰੈਸ ਕਾਨਫਰੰਸ ਕੀਤੀ bajinder singh pastor ਦੇ ਉੱਤੇ। ਉਸ ਬੀਬੀ ਨੇ ਇਲਜ਼ਾਮ ਲਗਾਏ ਨੇ ਬਰਜਿੰਦਰ ਸਿੰਘ ਦੇ ਉੱਤੇ ਫਿਜ਼ੀਕਲ ਛੇੜਛਾੜ ਦੇ। ਬਰਜਿੰਦਰ ਸਿੰਘ ਪਾਸਟਰ ਦਾ ਇਹ ਕੋਈ ਨਵਾਂ ਕਾਰਨਾਮਾ ਨਹੀਂ ਹੈਗਾ। 2018 ਦੇ ਵਿੱਚ ਵੀ ਉਹਦੇ ਉੱਤੇ ਇੱਕ ਐਦਾਂ ਦਾ ਹੀ ਕੇਸ ਹੋਇਆ, ਇੱਕ ਬੀਬੀ ਸਾਹਮਣੇ ਆਈ ਔਰ ਉਸ ਤੋਂ ਬਾਅਦ ਬਰਜਿੰਦਰ ਸਿੰਘ ਗ੍ਰਿਫਤਾਰ ਹੁੰਦਾ ਹੈ। ਗ੍ਰਿਫਤਾਰ ਹੋਣ ਤੋਂ ਬਾਅਦ ਅੱਜ ਪਤਾ ਨਹੀਂ ਉਹ ਬੀਬੀ ਕਿੱਥੇ ਹੈਗੀ ਆ, ਉਹਦਾ ਕੀ ਬਣਿਆ ਬੀਬੀ ਦਾ ਕੋਈ ਜਾਣਕਾਰੀ ਨਹੀਂ ਹੈ। ਅਸੀਂ ਉਹਨੂੰ ਬਹੁਤ ਖੋਜਣ ਦੀ ਕੋਸ਼ਿਸ਼ ਕੀਤੀ, ਪਰ ਉਹ ਬੀਬੀ ਦਾ ਕੋਈ ਅਤਾ ਪਤਾ ਨਹੀਂ ਹੈ। ਹੁਣ ਇਹ ਬੀਬੀ ਜਿਹੜੀ ਹੈਗੀ ਆ, ਜਿਹਨੇ ਕੁਝ ਦਿਨ ਪਹਿਲਾਂ ਬਰਜਿੰਦਰ ਸਿੰਘ ਪਾਸਟਰ ਤੇ ਫਿਜ਼ੀਕਲ ਛੇੜਛਾੜ ਦੇ ਇਲਜ਼ਾਮ ਲਗਾਏ ਨੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਬੀਬੀ ਨਾਲ ਸੰਪਰਕ ਹੋਵੇ, ਪਰ ਜਦੋਂ ਦਾ ਇਹ ਪ੍ਰੈਸ ਕਾਨਫਰੰਸ ਹੋਈ ਆ, ਉਹ ਬੀਬੀ ਦਾ ਫੋਨ ਨੰਬਰ ਬੰਦ ਹੈਗਾ, ਉਹਦੇ ਨਾਲ ਕੋਈ ਕੰਟੈਕਟ ਨਹੀਂ ਹੋ ਰਿਹਾ। ਸਭ ਤੋਂ ਪਹਿਲਾਂ ਤਾਂ ਅਸੀਂ ਹਰ ਉਸ ਬੱਚੀ ਦੇ ਨਾਲ, ਹਰ ਉਸ ਭੈਣ ਦੇ ਨਾਲ, ਹਰ ਉਸ ਮਾਤਾ ਦੇ ਨਾਲ ਖੜ੍ਹੇ ਹਾਂ ਜਿਹਦੇ ਨਾਲ ਕਿਸੇ ਵੀ ਲੈਵਲ ਤੇ ਕੋਈ ਵੀ ਵੱਡੇ ਤੋਂ ਵੱਡਾ ਪੰਥਕ ਹੋਵੇ ਜਾਂ ਕੋਈ ਤੋਂ ਵੱਡਾ ਵੱਡਾ ਪਾਸਟਰ ਹੋਵੇ, ਕੋਈ ਵੀ ਧੱਕੇਸ਼ਾਹੀ ਕਰਦਾ, ਅਸੀਂ ਤਨਦੇਹੀ ਨਾਲ ਉਸ ਬੱਚੀ ਦੇ ਨਾਲ, ਉਸ ਬੀਬੀ ਦੇ ਨਾਲ, ਉਸ ਭੈਣ ਦੇ ਨਾਲ ਖੜ੍ਹਨ ਨੂੰ ਤਿਆਰ ਹੈਗੇ ਹਾਂ, ਬਸ਼ਰਤ ਹੈ ਕਿ ਸਾਡੇ ਤੱਕ ਅਪਰੋਚ ਹੋਵੇ। ਬਹੁਤ ਸਾਰੀਆਂ ਬੱਚੀਆਂ ਇੱਦਾਂ ਦੀਆਂ ਨੇ ਜਿਨ੍ਹਾਂ ਨਾਲ ਬਹੁਤ ਡੇਰਿਆਂ ਦੇ ਵਿੱਚ ਧੱਕੇ ਹੋਏ ਨੇ, ਬਹੁਤ ਕੁਛ ਬੀਬੀਆਂ ਨੇ ਸਹਿਆ ਹੈਗਾ, ਪਰ ਉਹਨਾਂ ਦੇ ਪਿੱਛੇ ਖੜ੍ਹਨ ਵਾਲੇ ਨਹੀਂ ਹੁੰਦੇ, ਇਸ ਲਈ ਉਹਨਾਂ ਨੂੰ ਚੁੱਪ ਹੋ ਕੇ ਆਪਣੇ ਆਪਣੇ ਘਰੀਂ ਬੈਠਣਾ ਪੈਂਦਾ। ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜੀਆਂ ਵੀ ਬੱਚੀਆਂ ਜਾਂ ਜਿਹੜੀਆਂ ਵੀ ਬੀਬੀਆਂ ਦੇ ਨਾਲ ਕੋਈ ਵੀ ਇੱਦਾਂ ਦਾ ਕੰਮ ਹੋਇਆ, ਕੋਈ ਵੀ ਇੱਦਾਂ ਦੀ ਘਟਨਾ ਹੋਈ ਆ, 6283833072 ਮੇਰਾ ਨੰਬਰ ਹੈਗਾ। ਅੱਜ ਮੇਰੇ ਨਾਲ ਹਿੰਦੂ ਸਮਾਜ ਤੋਂ ਵੀ ਕੁਝ ਵੀਰ ਜੁੜੇ ਹੋਏ ਨੇ ਤੇ ਇੱਧਰੋਂ ਨਿਹੰਗ ਸਿੰਘ ਸੰਸਥਾਵਾਂ ਵੀ ਮੇਰੇ ਨਾਲ ਖੜੀਆਂ ਨੇ। ਇਹ ਬਹੁਤ ਕਾਬਲੇ ਤਾਰੀਫ ਹੈਗੀ ਹੈ ਕਿ ਇਸ ਕਾਲ ਦੇ ਉੱਤੇ ਹਿੰਦੂ ਸਮਾਜ ਤੇ ਸਿੱਖ ਸਮਾਜ ਇਕੱਠਾ ਹੋ ਕੇ ਆਇਆ ਹੈ ਕਿ ਜਿੱਥੇ ਵੀ ਕਿਸੇ ਬੱਚੀ ਨਾਲ ਕੋਈ ਧੱਕਾ ਹੁੰਦਾ ਹੈ ਜਾਂ ਜਿੱਥੇ ਇਹ ਧਰਮ ਪਰਿਵਰਤਨ ਦਾ ਝੂਠ ਫਰੇਬ ਫੈਲਾਇਆ ਜਾ ਰਿਹਾ ਹੈ, ਉੱਥੇ ਹਿੰਦੂ ਸਮਾਜ ਤੇ ਇਕੱਠਾ ਸਿੱਖ ਸਮਾਜ ਇਕੱਠਾ ਹੋ ਕੇ ਲੜਨ ਨੂੰ ਤਿਆਰ ਹੈ। ਤੇ ਸਾਡੀ ਇਹ ਕਾਲ ਹੈਗੀ ਹੈ ਪੂਰੇ ਪੰਜਾਬ ਨੂੰ, ਜਿੱਥੇ ਵੀ ਕਿਸੇ ਨਾਲ ਕੋਈ ਧੱਕਾ ਹੁੰਦਾ ਹੈ, ਕੋਈ ਫਰੇਬ ਹੁੰਦਾ ਹੈ, ਕਿਸੇ ਬੱਚੀ ਨਾਲ ਹੁੰਦਾ, ਔਰ ਖਾਸ ਤੌਰ ਤੇ ਜਿਹੜੀ ਬੱਚੀ ਹੁਣੇ ਲੜ ਰਹੀ ਹੈ। ਸੁਣਿਆ ਬਰਜਿੰਦਰ ਸਿੰਘ ਕੱਲ੍ਹ ਗ੍ਰਿਫਤਾਰ ਹੋ ਗਿਆ, ਪਰ ਉਸ ਬੱਚੀ ਦੇ ਨਾਲ ਸ਼ਾਇਦ ਕੋਈ ਹਾਲੇ ਤੱਕ ਖੜ੍ਹਾ ਨਹੀਂ ਹੋਇਆ। ਤੇ ਅਸੀਂ ਉਸ ਬੱਚੀ ਨੂੰ ਵੀ ਰਿਕੁਐਸਟ ਕਰਨਾ ਚਾਹੁੰਦੇ ਹਾਂ ਵੀ ਸਾਡੇ ਨਾਲ ਸੰਪਰਕ ਕੀਤਾ ਜਾਵੇ, ਜਿੱਥੇ ਕੋਰਟ ਦੇ ਵਿੱਚ, ਜਿੱਥੇ ਧਰਨੇ ਲਾਉਣ ਦੇ ਵਿੱਚ ਜਾਂ ਜਿਸ ਜਗ੍ਹਾ ਤੇ ਵੀ ਬੱਚੀ ਨੂੰ, ਉਸ ਬੱਚੀ ਨੂੰ ਜਿਹਨੇ ਬਰਜਿੰਦਰ ਸਿੰਘ ਤੇ ਖੁਲਾਸੇ ਕੀਤੇ ਨੇ। ਜਿੱਥੇ ਵੀ ਲੋੜ ਹੋਏਗੀ, ਅਸੀਂ ਉਹਦੇ ਨਾਲ ਖੜ੍ਹਨ ਨੂੰ ਤਿਆਰ ਹਾਂ। ਸਾਡੇ ਕੋਲ ਵਕੀਲਾਂ ਦੀ ਟੀਮ ਵੀ ਹੈਗੀ ਆ, ਸਾਡੇ ਕੋਲ ਹਰੇਕ ਤਰੀਕੇ ਦਾ ਇੰਤਜ਼ਾਮ ਹੈਗਾ। ਦੂਜੀ ਗੱਲ, ਹੁਣ ਬਰਜਿੰਦਰ ਸਿੰਘ ਤੇ ਆ ਜਾਈਏ ਜਾਂ ਇਹਨਾਂ ਪਾਸਟਰਾਂ ਤੇ ਆ ਜਾਈਏ, ਜਿਹੜੇ ਪੰਜਾਬ ਦੇ ਵਿੱਚ ਲਗਾਤਾਰ ਬਹੁਤ ਵੱਡੇ ਲੈਵਲ ਤੇ ਪਖੰਡ ਚਲਾ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਇੱਕ ਮੀਮ ਬਹੁਤ ਵਾਇਰਲ ਹੋਇਆ ਸੀਗਾ ਕਿ "ਮੇਰੀ ਬਹਿਨ ਬੋਲਨੇ ਲੱਗੀ।" ਬਹੁਤ ਆਪਾਂ ਸੋਸ਼ਲ ਮੀਡੀਆ ਤੇ ਉਹ ਵਾਇਰਲ ਮੀਮ ਦੇਖਿਆ ਕਿ ਮੇਰੀ ਬਹਿਨ, ਉਹ ਬੱਚਾ ਕਹਿੰਦਾ "ਮੇਰੀ ਬਹਿਨ ਗੂੰਗੀ ਥੀ ਔਰ ਫਿਰ ਬੋਲਨੇ ਲੱਗੀ।" ਉਹ ਵੀਡੀਓ ਜਿਹੜੀ ਹੈਗੀ ਆ,
किया, इस बहन ने रिसीव किया, ये बता रही है, बोल पा रही है।
बोलो, बोलो, बोलो। मम्मी, पापा, पापा, वन। ये तेरी बहन बोल नहीं सकती थी?
नहीं बोल सकती थी।
हाँ, हाँ बेटे, अभी क्या हुआ, अभी क्या हुआ?
बोलने लगी।
ਬੜੇ ਵੱਡੇ ਲੈਵਲ ਤੇ ਇਸ ਤਰੀਕੇ ਦੇ ਪਖੰਡ ਪ੍ਰਚਾਰੇ ਜਾਂਦੇ ਆ, ਪਰ ਇਹੀ ਬੱਚਾ ਬਾਅਦ ਦੇ ਵਿੱਚ ਮੀਡੀਆ ਦੇ ਵਿੱਚ ਇਹਦੇ ਕਲਿੱਪ ਤੁਰਦੇ ਨੇ, ਬੜੇ ਸਾਰੇ ਸੋਸ਼ਲ ਮੀਡੀਆ ਤੇ ਇਹਦੇ ਕਲਿੱਪ ਚੱਲਦੇ ਨੇ। ਇਹ ਬੱਚਾ ਬਾਅਦ ਦੇ ਵਿੱਚ ਦੱਸਦਾ ਹੈ ਕਿ ਇਹਨੂੰ ਇੱਕ ਬੋਰੀ ਆਟੇ ਦੀ ਤੇ ਇੱਕ ਬੋਰੀ ਚੌਲ ਦੀ ਤੇ ਉਹਦੇ ਉੱਤੇ ਇਹਨੂੰ ਜਿਹੜਾ ਹੈਗਾ ਇਹ ਝੂਠਾ ਬਿਆਨ ਦਵਾਇਆ ਗਿਆ। ਤੇ ਲੜਕੀ ਵੀ ਜਿਹੜੀ ਦਿਖਾਈ ਗਈ ਆ, ਇਹ ਇਹਦੀ ਭੈਣ ਨਹੀਂ ਹੈਗੀ ਆ। ਇਸ ਬੱਚੇ ਦਾ ਉਹ ਵੀ ਬਿਆਨ ਸੁਣਾ।
वो मेरी बहन नहीं थी, उसे बनाया गया था। और उसे एक कट्टा चावल, एक कट्टा बोरी, 5 किलो चीनी, ये सब देख के मेरे को बनाया गया था, ये पागल बनाया गया था इसको। सेहत थी, वो मेरी बहन नहीं थी।
ਹੁਣ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸੋਸ਼ਲ ਮੀਡੀਆ ਤੇ ਆ ਰਹੀਆਂ ਨੇ, ਬੜੀਆਂ ਖੁੱਲ੍ਹ ਕੇ ਆ ਰਹੀਆਂ ਨੇ, ਪਰ ਫਿਰ ਵੀ ਇਹਨਾਂ ਦੇ ਉੱਤੇ ਸਰਕਾਰ ਵੱਲੋਂ ਕੋਈ ਐਕਸ਼ਨ ਨਹੀਂ ਹੈਗਾ। ਬੜੇ ਵੱਡੇ ਲੈਵਲ ਤੇ ਧਰਮ ਪਰਿਵਰਤਨ ਦਾ ਜਿਹੜਾ ਡਰਾਮਾ ਚਲਾਇਆ ਜਾ ਰਿਹਾ। ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਕਲਿੱਪਸ ਹੈਗੀਆਂ। ਇੱਕ ਬੀਬੀ ਨੂੰ ਵੀਲ ਚੇਅਰ ਤੇ ਦਿਖਾਇਆ ਗਿਆ, ਵੀਲ ਚੇਅਰ ਤੋਂ ਉੱਠ ਕੇ ਤੁਰਦੇ ਦਿਖਾਇਆ ਗਿਆ। ਬਾਅਦ ਦੇ ਵਿੱਚ ਉਸੇ ਬੀਬੀ ਦਾ ਵੀਡੀਓ ਆਉਂਦਾ ਹੈਗਾ, ਸੋਸ਼ਲ ਮੀਡੀਆ ਤੇ ਸਰਕੂਲੇਟ ਹੁੰਦਾ। ਉਹ ਦੱਸਦੀ ਹੈ ਕਿ ਮੈਂ ਤਾਂ ਜੀ ਉੱਥੇ ਗਈ ਸੀ ਤੇ ਮੈਨੂੰ ਫੜ ਕੇ ਵੀਲ ਚੇਅਰ ਤੇ ਬਿਠਾ ਦਿੱਤਾ ਗਿਆ ਤੇ ਮੇਰੇ ਤੋਂ ਇਹ ਐਕਟ ਕਰਵਾ ਦਿੱਤਾ ਗਿਆ। ਸ਼ਾਇਦ ਮੇਰੇ ਕੋਲ ਉਹ ਕਲਿੱਪ ਵੀ ਹੈਗੀ ਆ, ਆਪਾਂ ਉਹ 'ਤੇ ਵੀ ਚਾਨਣਾ ਪਾ ਹੀ ਲਈਏ ਇੱਕ ਵਾਰੀ।
हाथ रखो, हाथ रखो, शाबाश। जोर लगा, हल्का हल्का हल्का, तो देखो चेक कर। शाबाश, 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 शाबाश।
मैं बजिंदर पास्टर के चर्च में जा रही थी। मेरा 15-16 साल से मतलब बच्चे मेरे पास नहीं था। वहाँ पे जाती थी और जो कि वहाँ पे गई 25 दिसंबर के, वहाँ पे रुमाल मेरे सिर पे रखे, मैं गिर गई। तो बोले, क्या परेशानी, क्या दिक्कत है? तो मैं बोली, मेरे पास बच्चा नहीं। तो मुझे ज़बरदस्ती ले गई, कहीं चलो उस पापा जी से प्रार्थना करवा देंगे।
ਬਾਅਦ ਦੇ ਵਿੱਚ ਲੇਡੀ ਨੇ ਵੀ ਵੀਡੀਓ ਦੇ ਵਿੱਚ ਇਸ ਚੀਜ਼ ਨੂੰ ਦੱਸਿਆ ਕਿ ਇਹਦੀ ਨਾ ਤਾਂ ਲੱਤਾਂ ਖਰਾਬ ਸੀਗੀਆਂ, ਨਾ ਹੀ ਇਹਨੂੰ ਕੋਈ ਪ੍ਰੋਬਲਮ ਸੀਗੀ, ਸਿਰਫ ਇਹ ਕੋਈ ਛੋਟੀ ਮੋਟੀ ਇਹਨੂੰ ਪ੍ਰੋਬਲਮ ਸੀਗੀ, ਉਹਦੇ ਕਰਕੇ ਗਈ ਸੀ, ਪਰ ਇਹਨੂੰ ਵੀਲਚੇਅਰ ਤੇ ਬਿਠਾ ਕੇ ਤੇ ਵੀਲਚੇਅਰ ਤੋਂ ਫਿਰ ਉੱਠ ਕੇ ਤੁਰਦਾ ਹੋਇਆ ਦਿਖਾਇਆ ਗਿਆ, ਜਿਹੜਾ ਸਰਾਸਰ ਫਰਾਡ ਜਿਹੜਾ ਹੈਗਾ ਇਹਨਾਂ ਪਾਸਟਰਾਂ ਵੱਲੋਂ ਸਟੇਜਾਂ ਲਗਾ ਲਗਾ ਕੇ ਕੀਤਾ ਜਾਂਦਾ। ਔਰ ਪੰਜਾਬ ਦੀ ਭੋਲੀ ਭਾਲੀ ਜਨਤਾ ਜਿਹੜੀ ਹੈਗੀ ਆ, ਸਿਰਫ ਪੰਜਾਬੀਆਂ ਨੂੰ ਨਹੀਂ, ਇੱਥੇ ਹਿੰਦੂ ਵੀ ਕਨਵਰਟ ਹੋ ਰਹੇ ਨੇ, ਇੱਥੇ ਸਿੱਖ ਬੱਚੇ ਵੀ ਕਨਵਰਟ ਹੋ ਰਹੇ ਨੇ। ਇਹ ਬਹੁਤ ਵੱਡੇ ਲੈਵਲ ਤੇ ਫਰਾਡ ਚੱਲ ਰਿਹਾ। ਤੇ ਦੂਜੇ ਪਾਸੇ ਇਹਨਾਂ ਫਰਾਡ ਪਾਸਟਰਾਂ ਦੇ ਵੱਲੋਂ ਜਿਹੜੀਆਂ ਬੱਚੀਆਂ ਦੇ ਨਾਲ ਧੱਕਾ ਕੀਤਾ ਜਾਂਦਾ ਟਾਈਮ ਟੂ ਟਾਈਮ, ਉਹ ਵੀ ਆ ਰਹੀਆਂ ਨੇ। ਜੋ ਸਰਸੇ ਵਾਲੇ ਡੇਰੇ ਦੇ ਉੱਤੇ ਇਲਜ਼ਾਮ ਲੱਗੇ, ਉਹੀ ਇਲਜ਼ਾਮ ਹੁਣ ਇਹਨਾਂ ਪਾਸਟਰਾਂ ਤੇ ਲੱਗ ਰਹੇ ਨੇ। ਤੇ ਅਸੀਂ ਜਿਹੜਾ ਹੈਗਾ ਜਿੰਨੀਆਂ ਵੀ ਇਹ ਬੱਚੀਆਂ ਜਾਂ ਜਿਹਦੇ ਨਾਲ ਵੀ ਇਹ ਧੱਕਾ ਹੋਇਆ ਜਾਂ ਇਹ ਜਿੱਦਾਂ ਪੈਸੇ ਦੇ ਕੇ ਕਨਵਰਜਨ ਕਰਵਾਇਆ ਜਾ ਰਿਹਾ ਜਾਂ ਇਹ ਜਿਹੜੀਆਂ ਝੂਠੀਆਂ ਸੱਚੀਆਂ ਖਬਰਾਂ ਬਣਾਈਆਂ ਜਾ ਰਹੀਆਂ, ਅਸੀਂ ਇਹਨਾਂ ਦੇ ਉੱਤੇ ਹੁਣ ਕੰਮ ਕਰਨ ਦੇ ਲਈ ਖੁੱਲ੍ਹੇ ਤੌਰ ਤੇ ਹਿੰਦੂ ਤੇ ਸਿੱਖ ਸੰਗਠਨ ਦੋਨੋਂ ਇਕੱਠੇ ਹੋ ਕੇ ਤਿਆਰ ਆ। ਔਰ ਇਹਨਾਂ ਪਾਸਟਰਾਂ ਨੂੰ ਵੀ ਖੁੱਲ੍ਹੀ ਜਿਹੜੀ ਹੈਗੀ ਆ ਚੁਣੌਤੀ ਦਿੰਦੇ ਆ ਕਿ ਅਗਰ ਇਹਨਾਂ ਦੀ ਕੋਈ ਇੱਦਾਂ ਦੀ ਇਹਨਾਂ ਦੇ ਕੋਲ ਜਿੱਦਾਂ ਇਹ ਬਰਜਿੰਦਰ ਸਿੰਘ ਆ, ਇਹਨਾਂ ਕੋਲ ਕੋਈ ਤਾਕਤ ਹੈਗੀ ਆ, ਸਭ ਤੋਂ ਪਹਿਲਾਂ ਤਾਂ ਮੈਂ ਹੀ ਇਹਨਾਂ ਨੂੰ ਚੁਣੌਤੀ ਆਪਣੇ ਤੌਰ ਤੇ ਦਿੰਦਾ ਕਿ ਜਿੱਦਾਂ ਇਹ ਬਰਜਿੰਦਰ ਸਿੰਘ ਪਾਸਟਰ ਨੇ ਦਿਖਾਇਆ ਸੀ ਕਿ ਸਟੇਜ ਦੇ ਉੱਤੇ ਇੱਕ ਬੱਚਾ ਮਰਿਆ ਹੋਇਆ ਤੇ ਫਿਰ ਉਹਨੂੰ ਜਿਉਂਦਾ ਕਰਕੇ ਦਿਖਾਇਆ, ਜੇ ਇੱਦਾਂ ਦੀ ਇਹਨਾਂ ਦੇ ਕੋਲ ਕੋਈ ਤਾਕਤ ਹੈਗੀ ਆ ਤੇ ਮੀਡੀਆ ਦੇ ਵਿੱਚ ਆਣ, ਮੀਡੀਆ ਦੇ ਵਿੱਚ ਆ ਕੇ ਸਾਹਮਣੇ ਆਣ ਤੇ ਅਸੀਂ ਆਪਣੇ ਪੇਸ਼ੈਂਟਸ ਲੈ ਕੇ ਆਉਂਦੇ ਆ, ਇਹ ਲਾਈਵ ਮੀਡੀਆ ਦੇ ਵਿੱਚ ਕਰਕੇ ਦਿਖਾਣ ਬਜਾਏ ਕਿ ਆਪਣੀਆਂ ਸਟੇਜਾਂ ਦੇ ਉੱਤੇ। ਤੇ ਇਹਨਾਂ ਨੂੰ ਖੁੱਲ੍ਹਾ ਸੱਦਾ ਆ, ਜੇ ਇੱਕ ਵੀ ਬੰਦਾ ਸਾਡਾ ਲਿਆ ਹੋਇਆ ਇਹ ਠੀਕ ਕਰਕੇ ਦਿਖਾ ਦਿੰਦੇ ਆ ਸਾਡਾ ਪੇਸ਼ੈਂਟ, ਮੈਂ ਇਹਨਾਂ ਦਾ ਧਰਮ ਅਪਣਾਉਣ ਨੂੰ ਤਿਆਰ ਆ। ਮੈਂ ਇਹਨਾਂ ਦਾ ਜਿਹੜਾ ਹੈ ਜੋ ਵੀ ਇਹ ਚਾਹੁੰਦੇ ਨੇ, ਜਿੱਥੇ ਵੀ ਕਹਿਣਗੇ ਉੱਥੇ ਮਾਫੀ ਮੰਗਾਂਗਾ, ਪਰ ਇਹ ਲਾਈਵ ਮੀਡੀਆ ਦੇ ਵਿੱਚ ਕਰਕੇ ਦਿਖਾਣ, ਲੋਕਾਂ ਨੂੰ ਬੇਵਕੂਫ ਬਣਾਉਣ ਦੀ ਬਜਾਏ ਸਿੱਧੇ ਮੀਡੀਆ ਦੇ ਵਿੱਚ ਆਉਣ। ਤੇ ਦੂਜੀ ਚੀਜ਼ ਜਿਹੜੀ ਉਹ ਬੱਚੀ ਹੈਗੀ ਆ, ਮੈਂ ਫਿਰ ਰਿਕੁਐਸਟ ਕਰਾਂਗਾ ਉਸ ਬੱਚੀ ਨੂੰ ਵਕੀਲਾਂ ਦੀ ਲੋੜ ਹੈਗੀ ਆ ਜਾਂ ਉਸ ਬੱਚੀ ਦਾ ਜਿੱਦਾਂ ਵੀ ਉਹਨੂੰ ਲੀਗਲ ਏਡ ਦੀ ਲੋੜ ਪਵੇ ਜਾਂ ਹੋਰ ਕਿਸੇ ਸਹਾਇਤਾ ਦੀ ਲੋੜ ਪਵੇ, ਉਹ ਸਾਡੇ ਨਾਲ ਸੰਪਰਕ ਕਰੇ ਜਾਂ ਹੋਰ ਵੀ ਕਿਸੇ ਨਾਲ ਵੀ ਇੱਦਾਂ ਦੀ ਕੋਈ ਗੱਲਬਾਤ ਹੁੰਦੀ ਆ, ਅਸੀਂ ਉਹਦੇ ਲਈ ਵੀ ਤਿਆਰ ਹੈਗੇ ਆ। ਤੁਸੀਂ ਕੁਛ
ਠੀਕ ਹੈ, ਬੋਲੋ, ਤੁਸੀਂ ਬੋਲੋ, ਬੋਲੋ।
ਠੀਕ ਆ, ਬੋਲਣਾ ਕੁਛ ਖਤਮ
ਬਾਈਟ ਕਰਨੀ ਨਾ, ਬਾਅਦ ਚੋਂ ਬਾਈਟ ਕਰਨੀ।
1 to 1 ਕਰਨੀ ਜੀ। ਮੇਰਾ ਵਰਜਨ ਤਾਂ ਪੂਰਾ, ਜੇ ਤੁਸੀਂ ਕੋਈ ਸਵਾਲ ਲੈਣਾ ਚਾਹੁੰਦੇ ਹੋ ਤਾਂ।
ਤੁਸੀਂ ਆਪਣੀ ਜਥੇਬੰਦੀ ਦਾ ਨਾਮ ਦੱਸ ਕੇ ਨਾ ਅਗਲਾ ਪ੍ਰੋਗਰਾਮ ਕੀ ਹੈ ਉਹ ਵੀ ਦੱਸ।
ਦੇਖੋ ਜੀ, ਅਸੀਂ ਸੋਸ਼ਲ ਮੀਡੀਆ ਐਕਟਿਵਿਸਟ ਹੈਗੇ ਆ, ਸੋਸ਼ਲ ਸਰਵਿਸ ਕਰਦੇ ਆ ਸਾਰੇ ਜਣੇ। ਸਾਡੀ ਫਿਲਹਾਲ ਤੱਕ ਕੋਈ ਜਥੇਬੰਦੀ ਨਹੀਂ ਹੈ। ਜਥੇਬੰਦੀਆਂ ਵਾਲੇ ਕੰਮ ਅਸੀਂ ਫਿਲਹਾਲ ਤੱਕ ਕੀਤੇ ਵੀ ਨਹੀਂ ਹੈ, ਕਿਉਂਕਿ ਜਥੇਬੰਦੀਆਂ ਘੜਨੀਆਂ ਤੇ ਫਿਰ ਫੰਡ ਲੈਣੇ, ਅਸੀਂ ਉਸ ਪਾਸੇ ਜਾਣਾ ਹੀ ਨਹੀਂ ਹੈ। ਅਸੀਂ ਸਾਰੇ ਆਪਣੇ ਮਹਾਰਾਜ ਦੀ ਕਿਰਪਾ ਨਾਲ ਕਿਰਤੀ ਹੈਗੇ ਆ, ਕਿਰਤੀ ਸਿੱਖ ਹਾਂ, ਆਪਣੀ ਕਿਰਤ ਕਮਾਈ 'ਚੋਂ ਅਸੀਂ ਕੰਮ ਕਰਦੇ ਹਾਂ। ਤੇ ਜਥੇਬੰਦੀ ਦਾ ਫਿਲਹਾਲ ਤੱਕ ਕੋਈ ਨਾਮ ਨਹੀਂ ਹੈਗਾ, ਨਾ ਹੀ ਅਸੀਂ ਇੱਦਾਂ ਦਾ ਕੋਈ ਆਰਗੇਨਾਈਜੇਸ਼ਨ ਤਿਆਰ ਕੀਤੀ ਆ। ਪਰ ਹਾਂ, ਜੇ ਲੱਗਦਾ ਹੈ ਕਿ ਇਹਨਾਂ ਪਾਸਟਰਾਂ ਦੇ, ਇਹਨਾਂ ਪਖੰਡਾਂ ਦੇ ਖਿਲਾਫ ਕੰਮ ਕਰਨ ਵਾਸਤੇ ਕਿਸੇ ਜਥੇਬੰਦੀ ਦੀ ਲੋੜ ਪਏਗੀ, ਤਾਂ ਮੈਨੂੰ ਲੱਗਦਾ ਕਿ ਹਿੰਦੂ ਤੇ ਸਿੱਖ ਜਥੇਬੰਦੀਆਂ ਦੋਨਾਂ ਨੂੰ ਇੱਕ ਜਗ੍ਹਾ ਆ ਕੇ ਇੱਕ ਜਥੇਬੰਦੀ ਜ਼ਰੂਰ ਬਣਾਉਣੀ ਚਾਹੀਦੀ ਹੈ ਜੀ। ਕੋਈ ਹੋਰ ਸਵਾਲ ਜੀ?
ਕੋਈ ਹੋਰ ਜ਼ਮੀਨੀ ਪੱਧਰ ਤੇ ਜਾ ਕੇ ਵੀ ਕੋਈ ਕਾਰਵਾਈ ਕਰੋਗੇ ਤੁਸੀਂ?
ਜ਼ਮੀਨੀ ਪੱਧਰ ਤੇ ਇੱਦਾਂ ਹੈਗਾ ਜੀ, ਬਹੁਤ ਸਾਰੀਆਂ ਕਾਰਵਾਈਆਂ ਅਸੀਂ ਫਿਲਹਾਲ ਕਰ ਵੀ ਰਹੇ ਹਾਂ ਔਰ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਅਸੀਂ ਇਨਵੋਲਵ ਹੈਗੇ ਹਾਂ ਜ਼ਮੀਨੀ ਪੱਧਰ ਤੇ। ਬਟ ਇਹ ਹੈ ਕਿ ਫਿਲਹਾਲ ਤੱਕ ਅਸੀਂ ਮੀਡੀਆ 'ਚ ਨਹੀਂ ਆਏ ਸੀ, ਕਿਉਂਕਿ ਸਾਨੂੰ ਇਹ ਲੱਗਦਾ ਸੀ ਕਿ ਜ਼ਮੀਨੀ ਪੱਧਰ ਤੇ ਕੰਮ ਹੋ ਰਿਹਾ, ਬਹੁਤ ਵਧੀਆ ਗੱਲ ਆ। ਪਰ ਜਿਸ ਲੈਵਲ ਤੇ ਹੁਣ ਇਹਨਾਂ ਦਾ ਪ੍ਰਸਾਰਾ ਚੱਲ ਰਿਹਾ, ਜਲੰਧਰ ਦੇ ਵਿੱਚ ਇੱਕ ਚਰਚ ਬਣ ਰਹੀ ਹੈ ਜੀ, 3000 ਕਰੋੜ ਰੁਪਈਆ ਇਨਵੈਸਟ ਹੋ ਰਿਹਾ ਉਸ ਚਰਚ ਦੇ ਵਿੱਚ ਤੇ 15 ਸਾਲ ਤੋਂ ਉਹ ਚਰਚ ਬਣਦੀ ਪਈ ਹੈ। ਉਸ ਚਰਚ ਦੇ ਜਦੋਂ ਆਸ-ਪਾਸ ਜਾ ਕੇ ਤੁਸੀਂ ਗੱਲਬਾਤ ਕਰਦੇ ਹੋ ਲੋਕਾਂ ਤੋਂ, ਪੂਰੇ ਪਿੰਡ ਦੇ ਲੋਕ ਦੁਖੀ ਨੇ, ਕਿਉਂਕਿ ਜਦੋਂ ਐਤਵਾਰ ਨੂੰ ਉੱਥੇ ਪ੍ਰੋਗਰਾਮ ਹੁੰਦਾ ਆ, ਉਸ ਪ੍ਰੋਗਰਾਮ ਦੇ ਵਿੱਚ ਘੱਟੋ ਘੱਟ ਜਿਹੜਾ ਸਾਊਂਡ ਪੋਲਿਊਸ਼ਨ ਦਾ ਜਿਹੜਾ ਇੱਕ ਮੇਜਰ ਹੈਗਾ ਡੈਸੀਬਲਸ ਦੇ ਵਿੱਚ, ਉਸ ਤੋਂ ਦੁੱਗਣੀ ਤੇ ਤਿੱਗਣੀ ਜਿਹੜੀ ਹੈਗੀ ਆ ਸਾਊਂਡ ਪੋਲਿਊਸ਼ਨ ਫੈਲਾਇਆ ਜਾਂਦਾ। ਕੋਈ ਪ੍ਰਸ਼ਾਸਨ ਉਹਦੇ ਉੱਤੇ ਕੋਈ ਕੰਮ ਕਰਕੇ ਰਾਜ਼ੀ ਨਹੀਂ ਹੈਗਾ, ਕੋਈ ਐਕਟਿਵਿਸਟ ਉਹਦੇ ਉੱਤੇ ਕੰਮ ਕਰਕੇ ਰਾਜ਼ੀ ਨਹੀਂ ਹੈਗਾ। ਤੇ ਇਸ ਲਈ ਸਾਨੂੰ ਇਹ ਆਉਣਾ ਪਿਆ ਹੈਗਾ ਮੀਡੀਆ ਦੇ ਵਿੱਚ ਹੁਣ ਕਿ ਗਰਾਊਂਡ ਲੈਵਲ ਤੇ ਤਾਂ ਅਸੀਂ ਕੰਮ ਕਰ ਹੀ ਰਹੇ ਹਾਂ, ਤੇ ਇੱਕ ਵੱਡੇ ਲੈਵਲ ਤੇ ਹੁਣ ਜਦੋਂ ਕੰਮ ਕਰਨਾ ਹੈ ਤੇ ਆਪਸ 'ਚ ਜੁੜਨਾ, ਤੇ ਫਿਰ ਪੰਜਾਬ ਦੇ ਵਿੱਚ ਜਿੰਨੇ ਵੀ ਵੀਰ ਸਾਡੇ ਇਸ ਉੱਤੇ ਕੰਮ ਕਰਨਾ ਚਾਹੁੰਦੇ ਆ ਤੇ ਉਹ ਸਾਰੇ ਅਸੀਂ ਇਕੱਠੇ ਹੋਈਏ ਜੀ।
ਤੁਹਾਡੇ ਵੱਲੋਂ ਕੀ ਤਹੱਈਏ ਕੀਤੇ ਜਾ ਰਹੇ ਨੇ ਜਿਹੜੇ ਲੋਕ ਚਰਚਾਂ ਵੱਲ ਜਾ ਰਹੇ ਨੇ ਜਾਂ ਡੇਰਿਆਂ ਵੱਲ ਜਾ ਰਹੇ ਨੇ, ਉਹਨਾਂ ਨੂੰ ਰੋਕਣ ਦੇ ਲਈ?
ਵੀਰ ਜੀ, ਤੁਹਾਨੂੰ ਯਾਦ ਹੋਏਗਾ ਸ਼ਾਇਦ ਵੀਡੀਓ ਦੇ ਵਿੱਚ ਆਪਣੀ ਇੱਕ ਗੱਲ ਹੋਈ ਸੀ ਇੱਕ ਵੀਡੀਓ ਦੇ ਉੱਤੇ। ਖਾਲਸਾ ਏਡ ਨੇ ਇੱਕ ਵੀਡੀਓ ਅੱਜ ਤੋਂ 11 ਸਾਲ ਪਹਿਲਾਂ ਆਪਣੇ ਚੈਨਲ ਤੇ ਸ਼ੇਅਰ ਕੀਤੀ ਸੀ, ਜਿਹਦੇ ਵਿੱਚ ਇੱਕ ਨਿਹੰਗ ਸਿੰਘ ਨੂੰ ਦਿਖਾਇਆ ਗਿਆ ਸੀ ਜਿਹਨੂੰ ਗਠੀਆ ਹੋਇਆ ਤੇ ਗਠੀਆ ਹੋ ਕੇ ਉਹ ਬੈੱਡ ਤੇ ਲੱਗ ਗਿਆ। ਬੈੱਡ ਤੇ ਲੱਗਣ ਤੋਂ ਬਾਅਦ ਕ੍ਰਿਸਚਨ ਪਾਸਟਰਾਂ ਨੇ ਉਹਦਾ ਇਲਾਜ ਕਰਵਾਇਆ, ਉਹਨੂੰ ਜਿਹੜਾ ਹੈਗਾ ਠੀਕ ਕਰਵਾਇਆ, ਤੇ ਠੀਕ ਕਰਵਾਉਣ ਤੋਂ ਬਾਅਦ ਉਹ ਜਿਹੜਾ ਨਿਹੰਗ ਸਿੰਘ ਹੈ ਉਹ ਕਨਵਰਟ ਕੱਟ ਸੱਟ ਹੋ ਗਿਆ, ਉਹਦੇ ਸਿਰ ਤੇ ਕੇਸ ਨਹੀਂ ਹੈਗੇ, ਉਹਦੇ ਮੂੰਹ ਤੇ ਦਾੜ੍ਹੀ ਨਹੀਂ ਹੈਗੀ। ਇਹ ਖਾਲਸਾ ਏਡ ਦੇ ਰਵੀ ਸਿੰਘ ਹੋਣਾਂ ਦੇ ਚੈਨਲ ਤੇ ਇਹ ਵੀਡੀਓ ਪਈ ਹੈਗੀ ਆ। ਸਾਡੀ ਕਮੀ ਰਹੀ ਇਹ ਹੈਗੀ ਆ ਕਿ ਅਸੀਂ ਆਪਣੇ ਨਾ ਤਾਂ ਗ੍ਰੰਥੀ ਸਿੰਘਾਂ ਨੂੰ ਸਾਂਭ ਸਕੇ, ਨਾ ਅਸੀਂ ਆਪਣੇ ਪਾਠੀ ਸਿੰਘਾਂ ਨੂੰ ਜਿਨ੍ਹਾਂ ਨੇ ਪ੍ਰਚਾਰ ਕਰਨਾ ਉਹਨਾਂ ਨੂੰ ਸਾਂਭ ਸਕੇ, ਨਾ ਹੀ ਅਸੀਂ ਆਪਣੀ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹਨੂੰ ਸਾਂਭ ਪਾ ਰਹੇ ਹੈਗੇ ਆ। ਜਿਹੜਾ ਗਰਾਊਂਡ ਲੈਵਲ ਤੇ ਫਿਲਹਾਲ ਅਸੀਂ ਕੰਮ ਕਰ ਰਹੇ ਹਾਂ, ਅਸੀਂ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਤੱਕ ਅਪਰੋਚ ਕਰ ਰਹੇ ਹਾਂ, ਜਿਹੜੇ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈਗੀ ਆ ਉਹਨਾਂ ਤੱਕ ਅਪਰੋਚ ਕਰ ਰਹੇ ਹਾਂ, ਕਿਉਂਕਿ ਗੱਲ ਇਹ ਹੈ ਕਿ ਅਸੀਂ ਆਪਣੇ ਲੋਕਾਂ ਦਾ ਹੱਥ ਨਹੀਂ ਫੜ ਰਹੇ। ਛੋਟੀਆਂ-ਛੋਟੀਆਂ ਪ੍ਰੋਬਲਮਸ ਦੇ ਪਿੱਛੇ ਲੋਕ ਕਨਵਰਟ ਹੋ ਜਾਂਦੇ ਆ। ਕਿਸੇ ਦੇ ਘਰ ਰਾਸ਼ਨ ਨਹੀਂ ਹੈਗਾ, ਕੋਈ ਆ ਕੇ ਦੋ ਬੋਰੀ ਰਾਸ਼ਨ ਪਾ ਗਿਆ ਜਾਂ ਦੋ ਕੱਟੇ ਚੌਲ ਦੇ ਪਾ ਗਿਆ, ਤੇ ਉਹ ਜਿਹੜਾ ਹੈਗਾ ਇੱਕ ਤੋਰਾ ਤੁਰ ਪੈਂਦਾ ਉਸ ਪਾਸੇ ਨੂੰ, ਤੇ ਲੋਕ ਹੌਲੀ ਹੌਲੀ ਕਨਵਰਟ ਹੁੰਦੇ ਆ। ਬੇਸਿਕ ਪ੍ਰੋਬਲਮ ਇਹ ਹੈ ਕਿ ਅਸੀਂ ਆਪਣੇ ਲੋਕਾਂ ਨੂੰ ਸਾਂਭਿਆ ਨਹੀਂ ਹੈਗਾ ਤੇ ਅਸੀਂ ਉਹਦੇ ਉੱਤੇ ਕੰਮ ਕਰ ਰਹੇ ਹਾਂ।
ਕਿਉਂਕਿ ਇੱਕ ਪਿੰਡ ਦੇ ਵਿੱਚ ਚਾਰ ਚਾਰ ਪੰਜ ਪੰਜ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਪਰ ਲੋਕ ਇਹੀ ਸੋਚਦੇ ਨੇ ਵੀ ਅਸੀਂ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕੀਏ, ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਬਾਣੀ ਸੁਣੀਏ।
ਜੀ।
ਜਦੋਂ ਸਵੇਰੇ ਸਪੀਕਰ ਚੱਲਦੇ ਨੇ ਤਾਂ ਇੱਕ ਦੂਜੇ ਦੇ ਵਿੱਚ ਆਵਾਜ਼ ਵੱਜਦੀ ਹੈ ਸਪੀਕਰਾਂ ਦੀ।
ਜੀ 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 ਇਹ
ਇਸ ਦੇ ਉੱਪਰ ਕੋਈ ਕਾਰਵਾਈ ਹੈ ਤੁਹਾਡੇ ਵੱਲੋਂ ਜਾਂ ਤੁਹਾਡੇ ਲੋਕਾਂ ਦੇ ਵੱਲੋਂ?
ਦੇਖੋ, ਤੁਹਾਡਾ ਸਵਾਲ ਬਹੁਤ ਜ਼ਿਆਦਾ ਗਹਿਰਾ ਸਵਾਲ ਹੈ ਔਰ ਬਹੁਤ ਰਾਈਟ ਵੀ ਹੈ। ਸੰਤ ਬਾਬਾ ਜਰਨੈਲ ਸਿੰਘ ਜੀ ਦੇ ਪਿੰਡ ਦੇ ਵਿੱਚ ਮੇਰੇ ਖਿਆਲ ਨਾਲ 18 ਜਾਂ 19 ਗੁਰਦੁਆਰੇ ਨੇ। ਔਰ ਇਹ ਬਹੁਤ ਸ਼ਰਮ ਦੀ ਗੱਲ ਆ ਸਾਡੇ ਵਾਸਤੇ ਕਿ ਸਾਡੇ ਪਿੰਡਾਂ 'ਚ ਤਾਂ ਸ਼ਮਸ਼ਾਨ ਵੀ ਚਾਰ ਚਾਰ ਹੋ ਗਏ ਨੇ, ਹੈ ਨਾ? ਔਰ ਜਦੋਂ ਮੈਂ ਸਿੱਖੀ ਦੀ ਗੱਲ ਕਰਾਂ, ਸਿੱਖੀ ਦੀ ਗੱਲ ਇਹ ਹੈ ਜੀ ਕਿ ਗੁਰੂ ਸਾਹਿਬ ਨੇ ਜਦੋਂ ਸਾਨੂੰ ਅੰਮ੍ਰਿਤ ਦਾ ਬਾਟਾ ਦਿੱਤਾ ਆ, ਅਸੀਂ ਉਹਨੂੰ ਅੰਮ੍ਰਿਤ ਕਹਤਾ, ਅਸਲ 'ਚ ਤਾਂ ਉਹ ਖੰਡੇ ਦੀ ਪੌਲ ਆ। ਤੁਸੀਂ ਇਮੈਜਿਨ ਕਰੋ ਕਿ ਜਿਨ੍ਹਾਂ ਨੂੰ ਨੀਵੀਂ ਜਾਤ ਕਹਿ ਕੇ ਜਿਨ੍ਹਾਂ ਦੇ ਭਾਂਡੇ ਜਿਹੜੇ ਆ ਵੱਖਰੇ ਆ, ਪਿੰਡਾਂ 'ਚ ਜਿਨ੍ਹਾਂ ਦੇ ਖੂਹ ਵੱਖਰੇ ਨੇ, ਸਿੱਖੀ ਦਾ ਫਲਸਫਾ ਇਹ ਕਹਿੰਦਾ ਕਿ ਜਦੋਂ ਇੱਕ ਕੋਈ ਨੀਵੀਂ ਜਾਤ ਵਾਲੇ ਨੂੰ, ਜਿਹਨੂੰ ਨੀਵੀਂ ਜਾਤ ਕਹਿ ਦਿੱਤਾ ਗਿਆ, ਉਹ ਵੀ ਅੰਮ੍ਰਿਤ ਛਕਣ ਆ ਗਿਆ ਤੇ ਅੰਮ੍ਰਿਤ ਦੇ ਸੰਚਾਰ ਦੇ ਜਿਹੜਾ ਉਹ ਕਮਰਾ ਹੁੰਦਾ ਜਿੱਥੇ ਅੰਮ੍ਰਿਤ ਸੰਚਾਰ ਹੁੰਦਾ, ਉੱਥੇ ਜਦੋਂ ਬਾਟਾ ਮਿਲਣਾ ਆ, ਬਾਟੇ 'ਚੋਂ ਪੰਜ ਘੁੱਟ ਸਾਂਝੇ ਹੋਣਗੇ ਤੇ ਉਹ ਚਾਹੇ ਕਿਸੇ ਦੀ ਜਾਤ ਉੱਚੀ ਹੋਵੇ ਚਾਹੇ ਨੀਵੀਂ ਹੋਵੇ। ਗੁਰੂ ਸਾਹਿਬ ਨੇ ਸਾਨੂੰ ਫਲਸਫਾ ਇਹ ਦਿੱਤਾ ਸੀ ਕਿ ਅੰਮ੍ਰਿਤ ਦੇ ਬਾਟੇ ਨੂੰ ਜਦੋਂ ਸਾਂਝੇ ਘੁੱਟ ਮਾਰਨੇ ਆ, ਉਹ ਨੀਵੀਂ ਜਾਤ ਵਾਲੇ ਨੇ ਵੀ ਉਸੇ ਚੋਂ ਪੰਜ ਘੁੱਟ ਲੈਣੇ ਆ ਤੇ ਮੈਂ ਵੀ ਉੱਚੀ ਜਾਤ ਦਾ ਹੋਵਾਂ ਜਾਂ ਨੀਵੀਂ ਜਾਤ ਦਾ ਹੋਵਾਂ, ਮੈਂ ਵੀ ਉਹ ਚੋਂ ਪੰਜ ਘੁੱਟ ਲੈਣੇ ਆ। ਗੁਰੂ ਸਾਹਿਬ ਨੇ ਤਾਂ ਸਾਨੂੰ ਬਾਟਾ ਵੀ ਇੱਕ ਦੇਤਾ ਕਿ ਤੁਹਾਡੀ ਕੋਈ ਜਾਤ ਨਹੀਂ ਜਿਹਨੂੰ ਉੱਚਾ ਮੰਨਿਆ ਜਾਂਦਾ ਜਾਂ ਨੀਵਾਂ ਮੰਨਿਆ ਜਾਂਦਾ ਜਾਂ ਜਿਹਨੂੰ ਭਿੱਟਿਆ ਹੋਇਆ ਮੰਨਿਆ ਜਾਂਦਾ, ਉਹਦੇ ਨਾਲ ਤੁਹਾਡਾ ਬਾਟਾ ਵੀ ਸਾਂਝਾ ਗੁਰੂ ਸਾਹਿਬ ਨੇ ਕੀਤਾ। ਪਰ ਸਾਡੇ ਗੁਰਦੁਆਰੇ ਵੀ ਵੱਖ ਹੋ ਚੁੱਕੇ ਨੇ। ਹਾਂ, ਇਹ ਕੰਮ ਥੋੜ੍ਹਾ ਜਿਹਾ ਲੰਬਾ ਹੈਗਾ, ਥੋੜ੍ਹਾ ਜਿਹਾ ਇਹਦੇ ਤੇ ਕੰਮ ਵੱਡੇ ਲੈਵਲ ਤੇ ਕਰਨ ਦੀ ਲੋੜ ਹੈ, ਕਿਉਂਕਿ 200 ਸਾਲ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਗੜਬੜ ਹੋਈਆਂ ਨੇ ਤੇ ਇਹਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ। ਔਰ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹਨਾਂ ਦੇ ਵਿੱਚ ਸੁਧਾਰ ਹੋਇਆ। ਕਈ ਵੀਰ ਜਿਹੜੇ ਕਨਵਰਟ ਹੋਏ ਸੀ ਉਹਨਾਂ ਨੂੰ ਵਾਪਸ ਲੈ ਕੇ ਆਏ ਹੈਗੇ ਆ। ਕਈ ਜਗ੍ਹਾ ਇੱਦਾਂ ਦੀਆਂ ਪਹਿਲ ਵੀ ਕੀਤੀਆਂ ਜਾ ਰਹੀਆਂ ਕਿ ਚਾਰ ਗੁਰਦੁਆਰੇ ਜਗ੍ਹਾ ਗੁਰਦੁਆਰਾ ਸਾਹਿਬ ਦੀ ਜਗ੍ਹਾ ਇੱਕ ਗੁਰਦੁਆਰਾ ਸਾਹਿਬ ਹੋਵੇ। ਅਸੀਂ ਇਸ ਨੂੰ ਲੈ ਕੇ ਚੱਲ ਰਹੇ ਹਾਂ ਕਿ ਇੱਕ ਨਿਸ਼ਾਨ, ਇੱਕ ਬਾਟਾ ਤੇ ਇੱਕ ਪੰਥ। ਅਸੀਂ ਇਹ ਆਪਣਾ ਸਲੋਗਨ ਲੈ ਕੇ ਚੱਲ ਰਹੇ ਹਾਂ ਜਿਹੜਾ ਅਸੀਂ ਫਿਲਹਾਲ ਗਰਾਊਂਡ ਦੇ ਵਿੱਚ ਵਿਚਰ ਰਹੇ ਹਾਂ ਤੇ ਮਹਾਰਾਜ ਕਿਰਪਾ ਕਰਨ ਜਲਦੀ ਇਸ ਨੂੰ ਇੱਕ ਜਥੇਬੰਦੀ ਦਾ ਰੂਪ ਵੀ ਦੇ ਦਾਂਗੇ। ਤੇ ਜਿਹੜੇ ਚਾਰ ਗੁਰਦੁਆਰਿਆਂ ਵਾਲੀ ਤੁਸੀਂ ਗੱਲ ਕੀਤੀ ਹੈ, ਦੇਖੋ ਇਹ ਇੱਕਦਮ ਤਾਂ ਠੀਕ ਨਹੀਂ ਹੋਣ ਵਾਲਾ, ਪਰ ਜਿਹੜਾ ਸਿੱਖੀ ਦਾ ਪ੍ਰਚਾਰ ਹੈ, ਅਸਲ ਸਿੱਖੀ ਦਾ ਪ੍ਰਚਾਰ, ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ, ਗੁਰੂ ਸਾਹਿਬ ਨੇ ਤਾਂ ਨੀਚਾਂ ਨੂੰ ਊਚ ਕੀਤਾ ਤੇ ਅੱਜ ਅਸੀਂ ਸਿੱਖੀ ਦੇ ਵਿੱਚ ਹੀ ਚਾਰ ਚਾਰ ਗੁਰਦੁਆਰੇ ਤੇ ਚਾਰ ਚਾਰ ਸ਼ਮਸ਼ਾਨ ਘਾਟ ਬਣਾ ਕੇ ਬੈਠੇ ਹਾਂ। ਇਹ ਬਹੁਤ ਵੱਡੀ ਨਲਾਇਕੀ ਆ ਜਿਹਦੇ ਉੱਤੇ ਕੰਮ ਕਰਨ ਦੀ ਲੋੜ ਆ ਤੇ ਇਹਦੇ ਤੇ ਲੰਬੇ ਸਮੇਂ ਤੱਕ ਕੰਮ ਕਰਨਾ। ਤੇ ਅਸੀਂ ਇਨਵਾਈਟ ਕਰਦੇ ਹਾਂ ਸਿੱਖ ਭਰਾਵਾਂ ਨੂੰ ਤੇ ਦੂਜੇ ਹਿੰਦੂ ਭਰਾਵਾਂ ਨੂੰ ਵੀ, ਆਓ ਰਲ ਕੇ ਇਸ ਦੇ ਉੱਤੇ ਕੰਮ ਕਰੀਏ। ਜਿਹੜਾ ਗੁਰੂਆਂ ਪੀਰਾਂ ਦਾ ਇੱਕ ਪੰਜਾਬ ਗੁਰੂ ਸਾਹਿਬ ਨੇ ਸੋਚਿਆ ਸੀ ਤੇ ਸਿਰਜਿਆ ਸੀ, ਉਹਨੂੰ ਮੁੜ ਜਿਹੜਾ ਹੈਗਾ ਉਸੇ ਸ਼ਕਲ ਦੇ ਵਿੱਚ ਲੈ ਕੇ ਆਈਏ। ਜੀ,
ਤੁਸੀਂ ਜਿਵੇਂ ਗਰਾਊਂਡ ਤੇ ਕੰਮ ਕਰ ਰਹੇ ਹੋ, ਕੋਈ ਇਸ ਤਰ੍ਹਾਂ ਦਾ ਜਿਵੇਂ ਕ੍ਰਿਸਚੀਅਨਿਟੀ ਅਪਲਾਈ ਉਹਨੇ ਆਪਣੀ ਅਪਣਾਈ ਹੋਵੇ ਤੇ ਕੋਈ ਵਾਪਸ ਉਹਨੂੰ ਉਹਦੇ ਆਪਸੇ ਧਰਮ ਦੇ ਵਿੱਚ ਭੇਜਿਆ ਹੋਵੇ, ਕੋਈ ਅੱਜ ਤੱਕ ਕੀਤਾ ਇਸ ਤਰ੍ਹਾਂ ਦਾ?
ਹਾਂਜੀ, ਕਈ ਕਈ ਇੱਦਾਂ ਦੇ ਇਨਸੀਡੈਂਟ ਹੈਗੇ ਨੇ, ਕੁਝ ਬੱਚੀਆਂ ਨੇ, ਕੁਝ ਵੀਰ ਨੇ ਜਿਹੜੇ ਕਿ
ਕਿਉਂ ਸ਼ਾਮਲ ਹੋਏ ਸੀ ਉਹ ਕ੍ਰਿਸਚੀਅਨਿਟੀ 'ਚ, ਕਿਉਂ ਸ਼ਾਮਲ ਹੋਏ?
ਕ੍ਰਿਸਚੀਅਨਿਟੀ ਦੇ ਵਿੱਚ ਸ਼ਾਮਲ ਹੋਣ ਦਾ। ਦੇਖੋ, ਜਿੱਦਾਂ ਮੈਂ ਤੁਹਾਨੂੰ ਵੀਡੀਓ ਦਿਖਾਈ, ਕਈ ਲੋਕ ਤਾਂ ਸਿਰਫ ਇਸ ਕਰਕੇ ਕਨਵਰਟ ਹੋ ਗਏ ਨੇ। ਬੜੀ ਸ਼ਰਮ ਦੀ ਗੱਲ ਹੈ ਵੈਸੇ ਇਹ ਦੱਸਣਾ, ਮੈਨੂੰ ਬੜਾ ਸ਼ਰਮਿੰਦਾ ਜਿਹਾ ਮਹਿਸੂਸ ਹੋਏਗਾ ਕਿ ਬੱਚੀ ਵਿਆਹਣ ਵਾਲੀ ਸੀ ਘਰ, ਬੱਚੀ ਦੇ ਵਿਆਹਣ ਦਾ ਘਰਦਿਆਂ ਕੋਲ ਇੰਤਜ਼ਾਮ ਨਹੀਂ ਸੀ, ਘਰ ਦੀ ਛੱਤ ਟੁੱਟੀ ਹੋਈ ਸੀ। ਕ੍ਰਿਸਚਨਾਂ ਨੇ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਫਲਸਫਾ ਦਿੱਤਾ ਸੀਗਾ, ਨਿਸ਼ਾਨ ਸਾਹਿਬ ਦਾ ਫਲਸਫਾ ਇਹ ਹੈ ਕਿ ਜਿੱਥੇ ਤੱਕ ਨਿਸ਼ਾਨ ਸਾਹਿਬ ਗੁਰੂ ਦਾ ਨਿਸ਼ਾਨ ਦਿਖਦਾ ਹੈ, ਉੱਥੇ ਤੱਕ ਕੋਈ ਭੁੱਖਾ ਨਾ ਹੋਵੇ, ਕੋਈ ਗਰੀਬ ਨਾ ਹੋਵੇ, ਕਿਸੇ ਦੀ ਧੀ ਭੈਣ ਜਿਹੜੀ ਹੈਗੀ ਆ ਵਿਆਹਣ ਖੁਣ ਨਾ ਹੋਵੇ ਤੇ ਨੰਗਾ ਭੁੱਖਾ ਅਰਥੀ ਆ ਖਾਲੀ ਕੋਈ ਨਾ ਜਾਏ। ਇਹ ਫਲਸਫਾ ਗੁਰੂ ਸਾਹਿਬ ਦਾ। ਤੇ ਉਹ ਜਿਹੜੀ ਬੱਚੀ ਦੀ ਮੈਂ ਗੱਲ ਕਰ ਰਿਹਾ, ਵਿਆਹਣ ਵਾਲੀ ਸੀ, ਘਰ ਦੀ ਛੱਤ ਟੁੱਟੀ ਹੋਈ ਸੀ, ਇਧਰੋਂ ਦੀ ਜਿਹੜਾ ਹੈਗਾ ਉਹਨਾਂ ਨੂੰ ਕੁਝ ਏਡ ਮਿਲੀ, ਕੁਝ ਸਹਾਇਤਾ ਹੋਈ। ਹੌਲੀ ਹੌਲੀ ਜਦੋਂ ਇੱਕ ਪਾਸਿਓਂ ਦੀ ਕੋਈ ਪਿਆਰ ਦੇ ਨਾਲ ਤੁਹਾਡੇ ਨਾਲ ਬੈਠਦਾ ਹੈ ਤੇ ਤੁਹਾਨੂੰ ਆਪਣੇ ਗਲਵੱਕੜੀ 'ਚ ਲੈਂਦਾ ਆ, ਤੇ ਓਬਵੀਅਸ ਹੈ ਕਿ ਉਹ ਲੋਕ ਹੌਲੀ ਹੌਲੀ ਉਸ ਪਾਸੇ ਨੂੰ ਜੁੜਨਾ ਸ਼ੁਰੂ ਹੁੰਦੇ ਆ। ਉਸ ਬੱਚੀ ਦੇ ਵਿਆਹ ਦੇ ਵਿੱਚ ਮਦਦ ਹੋਣ ਤੋਂ ਬਾਅਦ ਉਹ ਕਨਵਰਟ ਹੋ ਗਏ। ਪਰ ਜਦੋਂ ਉਹਨਾਂ ਦੇ ਨਾਲ ਸਿੱਖੀ ਦੇ ਫਲਸਫੇ ਦੇ ਉੱਤੇ ਗੱਲਬਾਤ ਹੁੰਦੀ ਆ ਔਰ ਉਹਨਾਂ ਨੂੰ ਸਿੱਖੀ ਨਾਲ ਵਾਪਸ ਜੋੜਨ ਦੀ ਗੱਲਬਾਤ ਹੁੰਦੀ ਆ, ਤੇ ਅੱਜ ਉਹ ਪਰਿਵਾਰ ਵਾਪਸ ਆ ਗਿਆ। ਇੱਦਾਂ ਦੇ ਬਹੁਤ ਸਾਰੇ ਇਨਸੀਡੈਂਟ ਨੇ ਜੀ। ਜੀ।